ਆਉਣ ਤੇ ਬਹੁਤ ਵਧੀਆ ਇਕੱਠ ਹੋਇਆ ਹੈ।
ਜੀ।
ਬਹੁਤ ਸੰਗਤ ਹੋਈ ਇਕੱਠੇ ਜੀ, ਤੇ ਵੇਟ ਹੁੰਦਾ ਕਰ ਰਹੇ ਨੇ ਜੀ ਕਿ ਪਤਾ ਨਹੀਂ ਕੀ ਗੱਲ ਹੋ ਗਈ, ਲੇਟ ਕਿਵੇਂ ਹੋ ਗਿਆ ਹੈ।
ਭਗਵੰਤ ਮਾਨ ਦੇ ਕਿਹੜੇ ਕਿਹੜੇ ਕੰਮਾਂ ਤੋਂ ਤੁਸੀਂ ਖੁਸ਼ ਹੋ?
ਵੇਖੋ ਜੀ, ਕੰਮ ਤੋਂ ਤੇ ਕੁਝ ਠੀਕ ਨੇ ਤੇ ਕੁਝ ਨਹੀਂ ਵੀ ਠੀਕ ਹੈਗੇ। ਤੇ ਹੈ ਤੇ ਜਿਹੜੇ ਮੁੰਡੇ ਅੱਜ ਕੱਲ੍ਹ ਪੜ੍ਹੇ ਲਿਖੇ ਬੈਠੇ ਨੇ, ਕੋਰਸ ਕਰਕੇ ਬੈਠੇ, ਉਹਨਾਂ ਨੂੰ ਨੌਕਰੀ ਤੇ ਮਿਲ ਨਹੀਂ ਰਹੀ, ਤੇ ਉਹ ਵਿਚਾਰੇ ਕੀ ਕਰਨਗੇ? ਨਾ ਦਿਹਾੜੀ ਕਰਨ ਜੋਗੇ ਤੇ ਨਾ ਉਹ ਨੌਕਰੀ ਤੋਂ ਰਹੇ ਤੇ ਉਹ ਇੱਧਰੋਂ ਹੀ ਰਹੇ, ਦੋ ਪਾਸੋਂ ਦੀ। ਉਹ ਕਿਤੇ ਜਾਣਗੇ ਕਿੱਧਰ, ਕੀ ਕੰਮ ਕਰਨਗੇ ਉਹ? ਜਿਹਨੇ ਬਾਰਾਂ ਤੇਰਾਂ ਜਾਂ ਬੀਏ ਫਾਈਨਲ ਕਰਕੇ ਕੋਰਸ ਵੀ ਕੀਤਾ ਤੇ ਉਹ ਕੀ ਕਰੇਗਾ? ਦਿਹਾੜੀ ਉਹ ਬੱਠਲ ਨਹੀਂ ਚੱਕ ਸਕਦਾ ਨਾ।
ਬਿਲਕੁਲ।
ਉਹਨੂੰ ਕਿਤੇ ਦਫ਼ਤਰ ਦੇ ਵਿੱਚ ਕਲਰਕ ਲਈ ਜਾਂ ਕਿਤੇ ਕੰਮ ਸੌ ਤਰ੍ਹਾਂ ਦੇ ਕੰਪਿਊਟਰਾਂ ਦੇ ਹੈਗੇ ਨੇ, ਮਿਲਣਾ ਚਾਹੀਦਾ, ਜ਼ਰੂਰੀ ਹੈ। ਠੀਕ ਹੈ ਨਾ? ਬਹੁਤ ਵਧੀਆ ਕੰਮ ਹੈ। ਜੇ ਨੌਕਰੀ ਉੜ ਦੇ ਦੇ ਤਾਂ ਕੋਈ ਗੱਲਬਾਤ ਸੁਣੇ ਤਾਂ ਵਧੀਆ, ਫੇਰ ਹੀ ਗੱਡੀ ਚੱਲਣੀ ਐ, ਐਵੇਂ ਤਾਂ ਚੱਲਣੀ ਕੋਈ ਨਹੀਂ ਹੈ ਕੋਈ ਵੀ।
ਇਹ ਐ ਨਹੀਂ ਲੱਗਦਾ ਵੀ ਕਿ ਜਿਹੜਾ ਕੈਂਡੀਡੇਟ ਇੱਥੋਂ ਲੋਕਲ Fazilka ਦਾ ਹੁੰਦਾ ਆਮ ਆਦਮੀ ਪਾਰਟੀ ਵੱਲੋਂ ਜਾਂ ਫਿਰੋਜ਼ਪੁਰ ਦਾ ਹੁੰਦਾ ਤਾਂ ਕੋਈ ਜ਼ਿਆਦਾ ਵਧੀਆ ਨਾ ਹੁੰਦਾ?
ਹਾਂ, ਫਿਰੋਜ਼ਪੁਰ ਦਾ ਹੁੰਦਾ ਜਾਂ Fazilka ਦਾ ਹੁੰਦਾ, ਕੈਂਡੀਡੇਟ ਕੋਈ ਨਾ ਕੋਈ ਪੂਰਾ ਸੰਭਾਲਣ ਵਾਲਾ, ਉਹ ਮਤਲਬ ਕੰਮ ਸੰਭਾਲ ਲੈਂਦਾ। ਲੈ ਵੀ ਮੁੰਡਿਆਂ ਖੁੰਡਿਆਂ ਨੂੰ, ਕੁੜੀਆਂ ਨੂੰ ਨੌਕਰੀ ਦਿੰਦਾ, ਪੜ੍ਹਿਆਂ ਲਿਖਿਆਂ ਨੂੰ ਵੀ ਹਰ ਤਰ੍ਹਾਂ ਦੀ ਗੱਲਾਂ ਸਹੂਲਤਾਂ ਇਹੋ ਹੀ ਹੁੰਦੀਆਂ ਨੇ। ਤੇ ਹੋਰ ਆਪਾਂ ਕਿਹੜਾ ਉਹਨਾਂ ਕੋਲ ਧੰਨ ਮੰਗਦੇ ਆ, ਨੌਕਰੀ ਹੀ ਮੰਗਦੇ, ਮੈਂ ਨੌਕਰੀਆਂ ਦਿਓ ਬੱਚਿਆਂ ਨੂੰ, ਬੱਚੇ ਨਾ ਰਹਿਣ ਐਵੇਂ। ਓਕੇ ਰਿਪੋਰਟ।